ਨਾਮ ਦੱਸ ਕੇ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਸਿੰਘ। ਅਸੀਂ ਅੱਜ ਐਮ ਐਲ ਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਜੇ ਕਿ ਇਹ ਰੋਡ ਗੁਰਦੁਆਰਾ ਮੀਰੀ ਪੀਰੀ ਸਾਹਿਬ ਵਾਲੀ ਰੋਡ ਪਿੱਛੋਂ ਮੇਨ ਰੋਡ ਤੋਂ ਸ਼ੁਰੂ ਹੋ ਕੇ ਪੱਥਰਾਂ ਵਾਲੀ ਪਾਰਕ ਤੱਕ ਜਾਂਦੀ ਆ ਤੇ ਉਧਰੋਂ ਸੋਪਟੀ ਚੌਂਕ ਤੋਂ ਲੈ ਕੇ ਇਹ ਸਿੱਧੀ ਉਧਰ ਰਾਂਝੇ ਦੀ ਹਵੇਲੀ ਵਾਲੇ ਪਾਸੇ ਜਾਏਗੀ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜਾ ਇਹ ਅੱਜ ਕੰਮ ਸ਼ੁਰੂ ਹੋ ਚੁੱਕਾ ਵਾ। ਸਾਡੀ ਇਹ ਵਾਰਡ ਨੰਬਰ ਇਕਤਾਲੀ ਦੀ ਬਹੁਤ ਜ਼ਿਆਦਾ ਇਹ ਸਮੱਸਿਆ ਸੀ ਸੜਕ ਦੀ। ਮੈਂ ਕਹਾਂਗਾ ਕਿ ਤਕਰੀਬਨ ਵੀਹ ਪੱਚੀ ਸਾਲ ਤੋਂ ਇਹ ਸੜਕਾਂ ਨਹੀਂ ਬਣੀਆਂ ਸੀ। ਜਿਹੜਾ ਜਿਹੜਾ ਕੰਮ ਡਾਕਟਰ ਸਾਹਿਬ ਨੇ ਹੁਣ ਇਹ ਤਿੰਨ ਚਾਰ ਸਾਲ ਦੇ ਵਿੱਚ ਕਰਵਾ ਦਿੱਤਾ ਵਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਬਾਕੀ ਵੀ ਜਿਹੜੇ ਰਹਿੰਦੇ ਕੰਮ ਨੇ, ਉਹ ਵੀ ਅਸੀਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਪਹਿਲ ਦੇ ਆਧਾਰ ਤੇ ਕੀਤੇ ਜਾਣ ਜੀ।
ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਆਖਦੇ ਹਾਂ ਸਾਰੇ ਭੈਣਾਂ ਵੱਲੋਂ ਵੀ। ਇੱਕ ਬੇਨਤੀ ਹੈ ਕਿ ਸਾਡੇ ਇਲਾਕੇ ਨੂੰ, ਗੁਰਦੁਆਰਾ ਮੀਰੀ ਪੀਰੀ ਸਾਹਿਬ ਦੇ ਇਲਾਕੇ ਨੂੰ, ਗੁਰਦੁਆਰੇ ਸਾਹਿਬ ਸਾਰੇ ਵਧੀਆ ਸੜਕ ਹੋ ਜਾਵੇ ਤਾਂ ਸੋਹਣੀ ਲੱਗੇਗੀ। ਮੈਂ ਉਹਨਾਂ ਨੂੰ ਆਨੀ ਹਾਂ ਵੀ ਜੀ ਆਇਆਂ ਨੂੰ ਆਖਦੀ ਹਾਂ ਕਿ ਬਹੁਤ ਬਹੁਤ ਧੰਨਵਾਦ ਹੈ, ਉਹ ਸਾਰੀ ਇਹ ਸੇਵਾ ਕਰਵਾ ਰਹੇ ਹਨ। ਵਾਹਿਗੁਰੂ।